ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਮੈਂ ਪਰਮਜੀਤ ਸਿੰਘ ਪੰਮਾ ਕੌਂਸਲਰ ਵਾਰਡ ਨੰਬਰ 1 ਗੁਰਨਾਨਕ ਮਹਿਲਾ ਮਾਛੀਵਾੜਾ ਦਾ ਰਹਿਣ ਵਾਲਾ ਹਾਂ ਘਟਨਾ ਮੈਂ ਆਪਣੇ ਘਰ ਦੇ ਵਿੱਚ ਸੀਗਾ ਤੇ ਬੱਬੂ ਸ਼ਰਮਾ ਮੇਰਾ ਦੋਸਤ ਹੈ ਕਾਫੀ ਪਿਆਰ ਆ ਉਹਦਾ ਮੇਰਾ ਉਹਦਾ ਮੈਨੂੰ ਫੋਨ ਆਇਆ ਸਵੇਕ 9 ਵਜੇ ਕਹਿੰਦਾ ਵੀਰੇ ਵੀ ਮੇਰੇ ਘਰ ਜਾ ਕੇ ਦੇਖੀ ਜਰਾ ਵੀ ਮੈਨੂੰ ਫੋਨ ਆਇਆ ਸਮਰਨ ਦਾ ਵੀ ਚੋਰੀ ਹੋ ਗਈ ਤੇ ਜਦੋਂ ਮੈਂ ਉੱਥੇ ਜਾ ਕੇ ਦੇਖਿਆ ਫਿਰ ਨਾਲ ਆਂਟੀ ਰਹਿੰਦੇ ਨੇ ਉਹਨਾਂ ਨੂੰ ਮੈਂ ਗੱਲ ਪੁੱਛਿਆ ਕੀ ਹੋਇਆ ਕਿ ਉਹ ਕਹਿੰਦੇ ਵੀ ਮੈਨੂੰ ਇਹ ਚਾਬੀ ਦੇ ਕੇ ਚਲੇ ਜਾਂਦੇ ਨੇ ਜਦੋਂ ਵੀ ਜਾਂਦੇ ਨੇ ਵੀ ਮੈਂ ਵੀ ਰਾਤ ਨੂੰ ਲਾਈਟ ਜਗਾ ਦਿੰਨੀ ਆ ਸਵੇਰੇ ਮੈਂ ਤਾਲਾ ਖੋਲ ਕੇ ਲਾਈਟ ਬੰਦ ਕਰ ਦਿੰਨੇ ਆ ਵੀ ਜਦੋਂ ਮੈਂ ਅੱਜ ਸਵੇਰੇ ਤਾਲਾ ਖੋਲੋ ਲ ਕੇ ਤੇ ਲਾਈਟ ਬੰਦ ਕਰਨੀ ਸੀ ਕਿ ਦੇਖਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ ਵੀ ਫਿਰ ਸਾਹਮਣੇ ਸਿਮਰਨ ਦੀ ਦੁਕਾਨ ਆ ਕਰਿਆਨੇ ਦੀ ਉਹਨੇ ਸਿਮਰਨ ਨੂੰ ਬੁਲਾਇਆ ਸਿਮਰਨ ਦੇਖੀ ਵੀ ਕੀ ਹੋਇਆ ਸਿਮਰ ਕਹਿੰਦਾ ਆਂਟੀ ਇਹਦਾ ਕੁੰਡੀ ਅੰਦਰੋਂ ਲੱਗੀ ਹੋਈ ਆ। ਨਾਲ ਇੱਕ ਗੁਆਣ ਦੇ ਵਿੱਚ ਮੁੰਡਾ ਸਾਡੇ ਰਾਜੂ ਰਹਿੰਦਾ ਆ ਫਿਰ ਉਹਨੂੰ ਬੁਲਾ ਕੇ ਉਹਨੇ ਕੰਧ ਟੱਪ ਕੇ ਅੰਦਰੋਂ ਦਰਵਾਜ਼ਾ ਖੋਲ੍ਹਿਆ। ਤਾਂ ਜਦੋਂ ਅੰਦਰ ਦੇਖਿਆ ਤਾਂ ਸਾਹਮਣੇ ਮੇਜ਼ ਦਾ ਦਰਵਾਜ਼ਾ ਟੁੱਟਿਆ ਹੋਇਆ ਸੀਗਾ, ਤਾਲੇ ਤੋੜੇ ਹੋਏ ਸੀ। ਫਿਰ ਜਦੋਂ ਮੈਂ ਆ ਕੇ ਅੰਦਰ ਦੇਖਿਆ ਤਾਂ ਦੀਵਾਨ ਜਿਹੜੇ ਨੇ ਦੋਨੋਂ ਬੈੱਡਾਂ ਦੇ ਸਾਰੇ ਫਰੋਲੇ ਹੋਏ ਸੀਗੇ, ਉਲਟ-ਪੋਲਟ ਕੀਤਾ ਹੋਇਆ ਸੀ ਸਾਰਾ ਸਮਾਨ। ਫਿਰ ਮੈਂ ਬੱਬੂ ਨੂੰ ਫੋਨ ਕੀਤਾ। ਮੈਂ ਕਿਹਾ ਭਾਈ ਤੇਰਾ ਜਿਹੜਾ ਸਮਾਨ ਸਭ ਸਾਰਾ ਖਿਲਰਿਆ ਹੋਇਆ। ਤੇ ਬਬੂ ਕਹਿੰਦਾ ਵੀਰੇ ਤੂੰ ਬਾਲਾ ਇਹ ਦੇਖ ਵੀ ਅਲਮਾਰੀ ਦੇ ਵਿੱਚ ਵੇਰੀ ਰਵਾਲਵਰ ਹੈਗੀ ਕਿ ਨਹੀਂ ਜਦੋਂ ਦੇਖਿਆ ਤਾਂ ਉਹਦਾ ਜਿਹੜਾ ਲਾਇਸੈਂਸ ਹੈ ਰਵਾਲਵਰ ਦਾ ਉਹ ਉੱਥੇ ਮੌਜੂਦ ਸੀ ਪਰ ਉੱਥੇ ਰਵਾਲਵਰ ਨਹੀਂ ਸੀ ਉਹ ਗਈ ਕਿੱਥੇ ਸੀ ਕਿ ਸ਼ਿਮਲੇ ਕੀ ਕਰਨ ਗਈ ਸੀ ਸ਼ਿਮਲੇ ਜੀ ਉਹਨਾਂ ਦੇ ਜਿਹੜੀ ਘਰ ਵਾਲੀ ਦੇ ਸ਼ਿਮਲੇ ਦੇ ਸਹੁਰੇ ਹੈਗੇ ਆ ਉਹਦੇ ਤੇ ਉਹ ਰਕੜੀ ਬਣਾਉਣ ਵਾਸਤੇ ਗਿਆ ਸੀ ਉੱਥੇ ਤੇ ਇੱਕ ਦਿਨ ਪਹਿਲਾਂ ਹੀ ਗਏ ਨੇ ਤੇ ਅੱਜ ਉਹਨਾਂ ਨੇ ਵਾਪਸ ਵੀ ਆ ਜਾਣਾ ਸੀਗਾ ਅੱਗੇ ਵੀ ਜਾਂਦੇ ਆ ਜਦੋਂ ਜਾਂਦੇ ਆ ਇਸ ਤੇ ਚਾਬੀ ਦੇ ਜਾਂਦੇ ਇੱਕ ਦੋ ਦਿਨ ਬਾਅਦ ਵਾਪਸ ਆ ਜਾਂਦੇ ਕੀ ਕੀ ਚੋਰੀ ਹੋਇਆ ਕੁਝ ਪਤਾ ਲੱਗਿਆ ਰੋਲ ਆਊਟ ਤੋਂ ਇਲਾਵਾ ਨਹੀਂ ਉਹ ਨੂੰ ਮੈਂ ਪੁੱਛਿਆ ਸੀਗਾ ਹੁਣ ਉਹ ਹੀ ਆ ਕੇ ਦੱਸ ਸਕਦਾ ਜੀ ਸਾਨੂੰ ਤਾਂ ਜਿਹੜੀ ਮੇਨ ਦੱਸਿਆ ਸੀ ਵੀ ਮੇਰਾ ਰਵਾਲਵਰ ਦੇਖੋ ਹੈ ਜਾਂ ਨਹੀਂ ਹੈ ਬਸ ਮੈਂ ਉਹ ਚੀਜ਼ ਦੇਖੀ ਹੈ ਬਾਕੀ ਹੁਣ ਉਹਦੇ ਆਏ ਤੇ ਪਤਾ ਲੱਗੂਗਾ ਵੀ ਕੀ ਕੀ ਲੈ ਕੇ ਗਏ ਆ ਪੁਲਿਸ ਕੰਪਲੇਂਟ ਪੁਲਿਸ ਦੇ ਕੰਪਲੀਟ ਕੀਤੀ ਆ ਥਾਣੇ ਫੋਨ ਕਰਤਾ ਸੀਗਾ ਬੱਬੂ ਨੇ ਵੀ ਕਰਤਾ ਸੀ ਫੋਨ ਤੇ ਮੈਂ ਵੀ ਕਰਤਾ ਸੀ ਫੋਨ ਤੇ ਗੱਲ ਹੋ ਗਈ ਸੀ ਉਹ ਥੋੜਾ ਪਾਸ ਕੋਈ ਕਿਸੇ ਦਾ ਪੋਸਟਮਾਰਟਮ ਹੋ ਰਿਹਾਗਾ ਉਧਰ ਬਿਜ਼ੀ ਸੀਗੇ ਮਨੋਹ ਗੁਰਨਾਣਕ ਮੱਲਾ ਮਾਚੂੜੇ ਜੀ ਘਟਨਾ ਦਾ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ ਸਵੇਰੇ ਅਸੀਂ ਅਸੀਂ ਗਏ ਹੋਏ ਸੀਗੇ ਮੇਰੀ ਵਾਈਫ ਨੇ ਲੱਕੜੀ ਬੰਨਣ ਤੇ ਜਦੋਂ ਸਵੇਰੇ 9 ਵਜੇ ਦੀ ਗੱਲ ਆ ਹੁਣ 9 ਵਜੇ ਦੀ ਗੱਲ ਤਾਂ ਮੇਰੇ ਸਾਡੇ ਪੜੋਸੀ ਆ ਸਿਮਰਨ ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਸੀਗੇ ਵੀ ਕਿ ਨਾ ਬੂਟਿਆਂ ਨੂੰ ਆਪਣਾ ਆਪਾ ਦੋ ਆਪਣਾ ਪਾਣੀ ਪੁਣੀ ਪਾ ਦਿਆ ਕਰਿਓ ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ ਮਤਲਬ ਬਾਹਰ ਨਾਲ ਜਿੰਦਾ ਲੱਗਿਆ ਹੋਇਆ ਸੀ ਆ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤੇ ਅੰਦਰ ਜਿੰਦਾ ਜਿੰਦਾ ਟੁੱਟਾ ਹੋਇਆ ਫਿਰ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਅੰਦਰ ਦਾ ਵੜੋ ਅੰਦਰ ਵੜ ਕੇ ਇਹਨਾਂ ਨੇ ਦੇਖਿਆ ਉਹ ਸਾਰੇ ਲੋਕ ਲੁਕ ਟੁੱਟੇ ਹੋਏ ਸੀਗੇ ਸਾਰੇ ਹਾਲ ਮਰੀਆਂ ਲਮੂਰੀਆਂ ਖੁੱਲੀਆਂ ਸੀਗੀਆਂ ਤੇ ਬਾਕੀ ਦਾ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ ਪਰ ਇਹਨਾਂ ਨੇ ਮੈਂ ਕਿਹਾ ਵੀ ਬੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਉੱਥੇ ਦੇਖਿਆ ਮੇਰੀ ਮੇਰੀ ਇਹ ਬੱਤੀ ਬੋਰ ਦੀ ਰੋਵਲ ਵਰ ਵੀ ਪਈ ਸੀਗੀ ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ ਉਹ ਮੈਂ ਲੈ ਕੇ ਨਹੀਂ ਗਿਆ 14-15 ਸਾਲ ਹੋ ਗਏ ਮੇਰੇ ਬਣੀ ਹੋਈ ਨਹੀਂ ਤੇ ਉਹ ਵੀ ਨਾਲ ਲੈ ਗਏ ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ ਉਹ ਲੈ ਕੇ ਇੱਕ ਮੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ 3-1.5 ਸਮਾਨ ਜੇ ਉਹਨੂੰ ਟੋਪਸ ਸਟਾਰਕ ਗ੍ਰਾਮ ਦੇ ਟੋਪਸ ਸੀਗੇ ਮੁੰਦਰੀ ਤੇ 4 ਗ੍ਰਾਮ ਦੀ ਸੀਗੀ ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ ਉਹ ਸਭੀ 4-5 ਲੱਖ ਰੁਪਏ ਦਾ ਉਹਦੇ ਵਿੱਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ ਵਿੱਚ ਸੱਚੇ ਮੋਤੀ ਉਹ ਗੱਲ ਵਾਸਤੇ ਪਹਿਲਾਂ ਦਾ ਨਿਤਾ ਹੋਇਆ ਸੀਗਾ ਉਹ ਫਿਰ ਆਂਦਾ ਨਹੀਂ ਸੀਗਾ ਇਸ ਲਈ ਅਸੀਂ ਵਿੱਚੇ ਲੋਕਰ ਦੇ ਵਿੱਚੇ ਉੱਥੇ ਹੀ ਅਲਮਾਰੀ ਦੇ ਵਿੱਚੇ ਰੱਖਿਆ ਹੋਇਆ ਸੀਗਾ ਆਸਰੇ ਮੈਂ ਉਸੇ ਟਾਈਮੇ ਫੋਨ ਕਰਤਾ ਸੀਗਾ ਮੁੰਸ਼ੀ ਨੂੰ ਪਰ ਕੋਈ ਨਹੀਂ ਫਿਰ ਮੇਰੇ ਨਾਲ ਕਿਹਨਾ ਪ੍ਰੋਬਲਮ ਇਹ ਆ ਵੀ ਮੇਰੀ ਰਵਲਵਰ ਬਾਹਰ ਭਾਈ ਚਾਸੋ ਕੁਝ ਕਰ ਲੈਣ ਉਹਦੇ ਨਾਲ ਵੈਪਨ ਨਾਲ ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅਧਿ